ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਬਲੌਗ ਆਪਾਂ ਸਟਾਰਟ ਕਰਤਾ ਜੀ। ਮਾਰਨਿੰਗ ਦਾ ਟਾਈਮ ਆ। ਟਾਈਮ ਮੇਰੇ ਖਿਆਲ ਦੇ ਵਿੱਚ ਨਾ ਇਹ 7:45 ਵਜੇ ਦਾ ਟਾਈਮ ਹੋਊਗਾ, 7:30, 7:45 ਵਜੇ ਦਾ ਟਾਈਮ ਹੋਊਗਾ। ਤੇ ਮੈਂ ਇਸ ਤੋਂ ਪਹਿਲਾਂ ਜਿਹੜਾ ਹੈਗਾ ਬੱਚਿਆਂ ਨੂੰ ਸਕੂਲ ਭੇਜ ਦਿੱਤਾ ਗਾ, ਤਿਆਰ ਕਰਕੇ, ਲੰਚ ਵਗੈਰਾ ਉਹਨਾਂ ਦੇ ਪੈਕ ਕਰਕੇ, ਤੇ ਸਾਰਾ ਕੰਮ ਜਿਹੜਾ ਸਵੇਰ ਦਾ ਆਪਾਂ ਕਿਚਨ ਦਾ ਜਿਹੜਾ ਕੰਮ ਖਤਮ ਕਰ ਦਿੱਤਾ। ਤੇ ਝਾੜੂ ਲਾਉਣ ਤੋਂ ਬਾਅਦ ਮੈਂ ਲੱਗ ਗਈ ਸੀ ਜੀ ਪੋਚਾ ਲਾਉਣ ਵਾਸਤੇ। ਤੇ ਮੈਂ ਕਿਹਾ ਚਲੋ ਹੁਣ ਤਾਂ ਮੇਰੇ ਸਵੇਰੇ ਹੀ ਜਿਹੜੇ ਹੈਗੇ ਪੋਚੇ ਦੇ ਕੰਮ ਨਿਬੜ ਜਾਂਦੇ ਆ। ਤੇ ਆਪਾਂ ਮਤਲਬ ਜੇ ਹੁਣ ਨੂਰ ਜਾਂਦੀ ਹੈ ਨਾ, ਤਾਂ ਕਰਕੇ ਮੇਰੇ ਕੰਮ ਫਰੈਂਡਸ ਉਸ ਹਿਸਾਬ ਨਾਲ ਆਪਾਂ ਨਿਬੇੜ ਲੈਂਦੇ ਹਾਂ। ਤੇ ਨੂਰ ਜਾਂਦੀ ਹੈ ਸਵੇਰੇ, ਹੈ ਨਾ, ਤੁਹਾਨੂੰ ਮੈਂ ਪਹਿਲਾਂ ਵੀ ਕਾਫੀ ਵਾਰ ਦੱਸਿਆ, ਖੇਡਣ ਜਾਂਦੀ ਹੈਗੀ ਉਹ। ਤੇ ਫਿਰ ਉਹ ਸੁਬਾਹ ਜਲਦੀ ਜਾਂਦੀ ਹੈ, ਉਸ ਹਿਸਾਬ ਨਾਲ ਫਿਰ ਜਲਦੀ ਉੱਠਣਾ ਪੈਂਦਾ ਜੀ। ਫਿਰ ਉਹਦਾ ਲੰਚ ਵਗੈਰਾ ਨਾ ਜਦੋਂ ਤਿਆਰ ਕਰਦੀ, ਫਿਰ ਨਾਲ ਹੀ ਜਿਹੜਾ ਹੈਗਾ ਆਪਾਂ ਤਰਨ ਦਾ ਲੰਚ ਜਿਹੜਾ ਰੈਡੀ ਕਰ ਦਿੰਦੀ ਹੁੰਦੀ ਹਾਂ ਮੈਂ, ਠੀਕ ਆ। ਤੇ ਮਤਲਬ ਇਹ ਹੈ ਕਿ ਵੀ ਜਿਹੜੀ ਸਾਡੀ ਰੋਟੀ ਹੁੰਦੀ ਉਹ ਮੈਂ ਨਹੀਂ ਬਣਾਉਂਦੀ ਹੈਗੀ, ਤੇ ਬਸ ਬੱਚਿਆਂ ਦਾ ਜਿਹੜਾ ਹੈਗਾ ਉਹ ਕੰਮ ਖਤਮ ਕਰ ਦਿੰਦੀ ਹਾਂ, ਹੈ ਨਾ। ਤੇ ਲਓ ਜੀ, ਮੈਂ ਲਾ ਰਹੀ ਹਾਂ ਇੱਥੇ ਪੋਚੇ। ਤੇ ਮਤਲਬ ਕਿ ਸਾਰੇ ਕੰਮ ਮੇਰੇ ਤਕਰੀਬਨ ਬਸ ਆਪਣੇ ਨਾ ਜਦੋਂ ਮੇਨ ਕੰਮ ਸਫਾਈ ਦਾ ਹੁੰਦਾ ਹੈ ਨਾ, ਜਦੋਂ ਇਹ ਕੰਮ ਨਿਬੜ ਜੇ ਫਿਰ ਆਪਣੇ ਅੱਧੇ ਕੰਮ ਨਿਬੜ ਜਾਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਫਿਰ ਅਸੀਂ ਮਤਲਬ ਝਾੜੂ, ਸੋਰੀ, ਪੋਚਾ ਲਗਾਉਣ ਤੋਂ ਬਾਅਦ ਮੈਂ ਬਣਾਉਂਗੀ ਜੀ ਆਪਣੇ ਵਾਸਤੇ ਰੋਟੀ। ਤੇ ਅੱਜ ਹੈ ਦਿਨ ਹੈਗਾ ਜੀ ਸ਼ਨੀਵਾਰ ਦਾ, ਤੇ ਮੰਮੀ ਅੱਜ ਗਏ ਹੋਏ ਹੈਗੇ। ਤੇ ਮੰਮੀ ਨਾ ਮਤਲਬ ਕਿ ਜੀਜਾ ਜੀ, ਮੰਮੀ ਦੇ ਜੀਜਾ ਜੀ ਬਿਮਾਰ ਨੇਗੇ, ਤੇ ਉਹ ਉੱਥੇ ਗਏ ਨੇਗੇ ਉਹਨਾਂ ਦਾ ਪਤਾ ਲੈਣ ਵਾਸਤੇ। ਕਾਫੀ ਜ਼ਿਆਦਾ ਬਿਮਾਰ ਨੇਗੇ ਉਹ। ਕਹਿੰਦੇ ਚਲੋ ਮੈਂ ਪਤਾ ਲੈ ਆਵਾਂ, ਤੇ ਮੰਮੀ ਗਏ ਹੋਏ ਆ। ਤੇ ਅੱਜ ਮੈਨੇ ਮੀਟਿੰਗ 'ਤੇ ਵੀ ਜਾਣਾ ਸੀਗਾ, ਇਸ ਲਈ ਮੈਨੂੰ ਸੀਗਾ ਮੈਂ ਫਟਾਫਟ ਕੰਮ ਨਿਬੇੜ ਲਾਂ। ਤੇ ਅੱਜ ਮੇਰੇ ਕੱਪੜੇ ਵੀ ਹੈ ਨਹੀਂ ਸੀਗੇ ਧੋਣ ਵਾਲੇ, ਕਿਉਂਕਿ ਕੱਪੜੇ ਤਾਂ ਆਪਾਂ ਕੱਲ੍ਹ ਹੀ ਧੋਤੇ ਸੀ ਜੀ। ਤੇ ਕਾਫੀ ਜ਼ਿਆਦਾ ਕੱਪੜੇ ਇਕੱਠੇ ਹੋਏ ਪਏ ਸੀਗੇ, ਤੇ ਮਤਲਬ ਡੇਲੀ ਦੇ ਡੇਲੀ ਕੱਪੜੇ ਧੋਤੇ ਜਾਂਦੇ ਨੇਗੇ। ਇੱਕ ਅੱਧਾ ਦਿਨ ਵਿੱਚ ਦੀ ਹੁੰਦਾ ਜਦੋਂ ਵੀ ਆਪਾਂ ਕੱਪੜੇ ਨਹੀਂ ਧੋਂਦੇ ਹੈਗੇ, ਬਾਕੀ ਸਾਰੇ ਆਪਾਂ ਕੱਪੜੇ ਡੇਲੀ ਡੇਲੀ ਧੋਂਦੇ ਹੈਗੇ, ਠੀਕ ਆ ਜੀ। ਤੇ ਅੱਜ ਸ਼ਨੀਵਾਰ ਵਾਲੇ ਦਿਨ ਅੱਜ ਕੱਪੜੇ ਹੈ ਨਹੀਂ ਸੀ, ਮੈਂ ਕਿਹਾ ਚਲੋ ਕੱਲ੍ਹ ਨੂੰ ਧੋ ਦਾਂਗੇ ਸੰਡੇ ਨੂੰ, ਤੇ ਵੀ ਅੱਜ ਕੱਪੜੇ ਵਗੈਰਾ ਹੋ ਜਾਣਗੇ, ਠੀਕ ਆ ਜੀ। ਗਰਮੀ ਦਾ ਮੌਸਮ ਬਹੁਤ ਮਤਲਬ ਹੋ ਗਿਆ, ਬਹੁਤ ਜ਼ਿਆਦਾ ਗਰਮੀ ਹੋ ਗਈ। ਤੇ ਸਾਰੇ ਜਣੇ ਆਪਣਾ ਧਿਆਨ ਰੱਖੋ, ਬੱਚਿਆਂ ਦਾ ਧਿਆਨ ਰੱਖੋ ਖਾਸ ਕਰਕੇ, ਹੈ ਨਾ, ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਚਲੋ ਜੀ, ਆਪਾਂ ਬਸ ਮੇਰਾ ਪੋਚੇ ਦਾ ਕੰਮ ਤਕਰੀਬਨ ਨਿਬੜ ਹੀ ਗਿਆ। ਤੇ ਕਿਚਨ ਵਿੱਚ ਮੈਂ ਛੱਡ ਦਿੱਤਾ, ਕਿਉਂਕਿ ਨਾ ਝਾੜੂ ਤਾਂ ਲਾਤਾ ਸੀਗਾ, ਮੈਂ ਕਿਹਾ ਚਲੋ ਪਹਿਲਾਂ ਉੱਥੇ ਰੋਟੀ ਰੂਟੀ ਬਣਾਉਂਗੀ ਨਾ, ਵੀ ਉੱਥੇ ਬਾਅਦ 'ਚ ਜਿਹੜਾ ਹੈਗਾ ਲਾ ਲਾਂਗੇ ਆਪਾਂ ਰੋਟੀ ਬਣਾਉਣ ਤੋਂ ਬਾਅਦ। ਤੇ ਬਸ ਬਾਕੀ ਸਾਰੇ ਜਿਹੜਾ ਹੈਗਾ ਨਿਬੜ ਗਿਆ ਆਪਣਾ। ਤੇ ਸਭ ਤੋਂ ਪਹਿਲਾਂ ਮੈਂ ਡਰਾਇੰਗ ਰੂਮ ਦੇ ਵਿੱਚ ਜਿਹੜਾ ਹੈਗਾ ਪੋਚਾ ਲਾਉਂਦੀ ਹੁੰਦੀ ਹਾਂ, ਤੇ ਬਾਅਦ ਵਿੱਚ ਫਿਰ ਦੋਨੇ ਕਮਰਿਆਂ 'ਚ ਤੇ ਲੋਬੀ 'ਚ, ਠੀਕ ਆ ਜੀ।
ਹਾਂਜੀ ਫਰੈਂਡਸ, ਤੇ ਮਤਲਬ ਕਿ ਨਾ ਹੁਣ ਟਾਈਮ ਜਿਹੜਾ ਹੋ ਚੁੱਕਿਆ ਗਾ 8:30 ਹਜੇ ਹੋਏ ਨਹੀਂ ਹੈਗੇ, 8:30 ਵਜੇ 'ਚ 5 ਮਿੰਟ ਬਾਕੀ ਨੇ। ਟ੍ਰੇਨ ਆਊਗਾ। ਹਾਂਜੀ, ਲਓ ਜੀ, ਟ੍ਰੇਨ ਲੰਘ ਗਈ ਤੇ ਹੁਣ ਕੰਮ ਕਾਰ ਆਪਾਂ ਖਤਮ ਕਰ ਲਏ। ਝਾੜੂ ਪੋਚਾ ਹੋ ਗਿਆ ਜੀ, ਬੱਚਿਆਂ ਨੂੰ ਸਕੂਲ ਭੇਜ ਦਿੱਤਾ ਤਿਆਰ ਕਰਕੇ, ਠੀਕ ਹੈ ਜੀ। ਤੇ ਉਹਨਾਂ ਦਾ ਲੰਚ ਵਗੈਰਾ ਸਾਰਾ ਕੁਛ ਹੋ ਗਿਆ। ਤੇ ਹੁਣ ਅਸੀਂ ਮਤਲਬ ਮੈਂ ਨਾ ਮਤਲਬ ਅੱਜ ਮੰਮੀ ਚਲੇ ਗਏ ਨੇ, ਮੰਮੀ ਗਏ ਹੈਗੇ ਮਤਲਬ ਕਿ ਆਪਣੇ ਜੀਜਾ ਜੀ ਦਾ ਪਤਾ ਲੈਣ, ਠੀਕ ਹੈ। ਜਿਹੜੇ ਸਾਰਿਆਂ ਨਾਲੋਂ ਵੱਡੇ ਇਹਨਾਂ ਦੇ ਸਿਸਟਰ ਨੇਗੇ ਮੰਮੀ ਦੇ, ਉਹਨਾਂ ਦੇ ਮਤਲਬ ਜਿਹੜੇ ਮਤਲਬ ਹਸਬੈਂਡ ਨੇ ਹੈ ਨਾ, ਉਹ ਜ਼ਿਆਦਾ ਬਿਮਾਰ ਨੇਗੇ, ਕਾਫੀ ਟਾਈਮ ਤੋਂ ਬਿਮਾਰ ਨੇ, ਮਤਲਬ ਜ਼ਿਆਦਾ ਬਿਮਾਰ ਨੇਗੇ, ਤਾਂ ਕਰਕੇ ਨਾ ਪਤਾ ਲੈਣ ਗਏ ਮੰਮੀ ਹੁਣੀ। ਤੇ ਮੈंने ਇੱਧਰ ਆਟਾ ਗੁੰਨ ਲਿਆ, ਆਟਾ ਮੈਂ ਗੁੰਨਿਆ ਦਾਲ ਵਾਲਾ, ਠੀਕ ਹੈ ਜੀ। ਤੇ ਬਸ ਫਿਰ ਮੈਂ ਤਵਾ ਗੈਸ 'ਤੇ ਚੜ੍ਹਾ ਦਿੱਤਾ ਵਾ ਤੇ ਗੈਸ ਮਤਲਬ ਤਵਾ ਜਿਹੜਾ ਹੈਗਾ ਗਰਮ ਹੋਊਗਾ ਤੇ ਉਸ ਤੋਂ ਬਾਅਦ ਮੈਂ ਬਣਾਉਂਗੀ ਰੋਟੀ। ਤੇ ਇੱਧਰ ਬਰਤਨ ਵਗੈਰਾ ਵੀ ਸਾਫ਼ ਕਰ ਦਿੱਤੇ ਨੇ, ਠੀਕ ਹੈ ਜੀ। ਤੇ ਬਾਕੀ ਆਪਣੀ ਸਫਾਈ ਵਗੈਰਾ ਵੀ ਹੋ ਗਈ ਹੈ, ਪੋਚੇ ਪੂਚੇ ਲੱਗ ਗਏ ਆਪਣੇ, ਠੀਕ ਹੈ ਜੀ। ਲਓ ਜੀ, ਇਹ ਮੰਜਾ ਅੰਦਰ ਜਾਊਗਾ, ਅੰਦਰ ਕਰਾਂਗੇ ਇਹਨੂੰ, ਠਹਿਰ ਕੇ ਕਰੂੰਗੀ। ਪਹਿਲਾਂ ਰੋਟੀ ਰੂਟੀ ਬਣਾ ਲਾਂ ਮੈਂ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਤੇ ਅੱਜ ਨਾ ਜਾਣਾ ਗਾ ਆਪਾਂ ਮੀਟਿੰਗ 'ਤੇ, ਠੀਕ ਹੈ ਜੀ। ਤੇ ਮੀਟਿੰਗ 'ਤੇ ਕਿਹੜੀ ਜਾਣਾ ਗਾ ਆਪਾਂ ਤੁਹਾਨੂੰ ਦੱਸਾਂਗੇ, ਪਹਿਲਾਂ ਆਪਾਂ ਕੰਮ ਕੁਮ ਕਰ ਲਈਏ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗੀ ਜੀ। ਚਲੋ ਜੀ, ਕਰਦੇ ਕੰਮ ਕਾਰ, ਠੀਕ ਹੈ ਜੀ। 12 ਵਜੇ ਜਾਣਾ ਗਾ, ਟਾਈਮ 8:30 ਦਾ ਹੋ ਗਿਆ। ਫਟਾਫਟ ਕੰਮ ਨਿਬੇੜ ਕੇ, ਠੀਕ ਹੈ ਜੀ, ਬਾਕੀ ਜਿਹੜੇ ਹੋਰ ਕੰਮ ਕਰਨੇ ਉਹ ਕਰੀਏ। ਤੇ ਚਲੋ ਜੀ, ਫਿਰ ਮੈਂ ਰੋਟੀ ਰੂਟੀ ਬਣਾਵਾਂ, ਫਿਰ ਤੁਹਾਨੂੰ ਮਿਲਦੇ ਹਾਂ। ਦਹੀਂ ਨਾਲ ਖਾਵਾਂਗੇ ਜੀ ਅੱਜ ਦਾਲ ਵਾਲੇ ਪਰੌਂਠੇ, ਠੀਕ ਹੈ ਜੀ, ਕਿਉਂਕਿ ਰਾਤ ਨੂੰ ਮੈਂ ਦਾਲ ਬਣਾਈ ਸੀਗੀ ਤਾਂ ਕਰਕੇ। ਠੀਕ ਹੈ ਜੀ, ਫਿਰ ਬਣਾ ਲਈ ਆਪਾਂ ਪ੍ਰਸ਼ਾਦੇ।
ਲਓ ਜੀ, ਸਾਰੇ ਕੰਮ ਖਤਮ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਸਕੂਲ ਦੇ ਵਿੱਚ। ਨੂਰ ਦੇ ਸਕੂਲ ਦੇ ਵਿੱਚ ਸੀਗੀ ਆਪਣੀ ਮੀਟਿੰਗ। ਇਹ ਮੀਟਿੰਗ ਜਿਹੜੀ ਸੀਗੀ, ਪੇਰੈਂਟਸ ਮੀਟਿੰਗ ਨਹੀਂ ਸੀ ਜੀ। ਇਹ ਮੀਟਿੰਗ ਦੇ ਵਿੱਚ ਨਾ ਆਪਾਂ ਮਤਲਬ ਮੈਂਬਰ ਬਣੇ ਹੋਏ ਆ, ਤਾਂ ਕਰਕੇ ਨਾ ਆਪਾਂ ਨੂੰ ਮੀਟਿੰਗ ਦੇ ਵਿੱਚ ਬੁਲਾਇਆ। ਇਹ ਜਿਹੜਾ ਬਾਲ ਸੰਸਕਾਰ ਕੇਂਦਰ ਫਰੈਂਡਸ ਚੱਲ ਰਹੇ ਨੇ ਸਰਬਹਿਤਕਾਰੀ ਸਕੂਲ ਦੇ, ਅਤੇ ਆਪਾਂ ਉਹਦੇ ਵਿੱਚ ਮਤਲਬ ਕਿ ਨਾ ਉਹਨਾਂ ਨੇ ਮਤਲਬ ਆਪਾਂ ਮੈਂਬਰ ਆਂਗੇ ਉਹਨਾਂ ਦੇ, ਤਾਂ ਕਰਕੇ ਜਦੋਂ ਵੀ ਕੋਈ ਮੀਟਿੰਗ ਹੁੰਦੀ ਹੈ, ਫਿਰ ਆਪਾਂ ਨੂੰ ਜਾਣਾ ਪੈਂਦਾ। ਇਸ ਲਈ ਆਪਾਂ ਆਏ ਸੀਗੇ। ਇਹ ਸਕੂਲ ਦੇ ਟੀਚਰ ਨੇ, ਨੂਰ ਦਾ ਸਕੂਲ ਆ ਜੀ, ਜਿੱਥੇ ਨੂਰ ਪੜ੍ਹਦੀ ਆ, ਅਤੇ ਆਪਾਂ ਉੱਥੇ ਆਏ ਹੋਏ ਹਾਂ। ਆਪਾਂ ਥੋੜ੍ਹਾ ਸ਼ੂਟ ਕੀਤਾ ਸੀ।
ਔਰ ਉਸ ਕੇ ਬਾਅਦ ਪੰਜਾਬੀ। ਪਹਿਲਾਂ ਮੂਲ ਮੰਤਰ ਰਹੂਗਾ, ਉਸ ਤੋਂ ਬਾਅਦ ਬੈਠਕ ਦਾ ਸੰਚਾਲਨ ਰਹੇਗਾ, ਪਰਿਚੈ ਰਹੇਗਾ ਔਰ ਬੈਠਕ ਦਾ ਸੰਚਾਲਨ ਰਹੇਗਾ। ਠੀਕ ਹੈ ਜੀ। ਪਹਿਲਾਂ ਮੂਲ ਮੰਤਰ ਲਈ ਸਥਿਤੀ।
ਵੀਡੀਓ ਨਹੀਂ ਬਣਾਈ ਹੈਗੀ ਨਾ, ਬਣਾ ਦਿੱਤੀ ਉਹ ਸਿੱਧੀ।
ਲਓ ਜੀ, ਮੀਟਿੰਗ ਦੇ ਵਿੱਚ ਮੈਂ ਥੋੜ੍ਹਾ ਜਿਹੀ ਮਤਲਬ ਸ਼ੂਟ ਕੀਤਾ ਸੀ, ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ, ਠੀਕ ਹੈ ਜੀ। ਇਹ ਨੂਰ ਦਾ ਸਕੂਲ ਹੈ ਜਿੱਥੇ ਨੂਰ ਪੜ੍ਹਦੀ ਹੈ। ਸਾਹਮਣੇ ਤੁਸੀਂ ਦੇਖਿਆ, ਸਰਵਹਿਤਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਦਿਆ ਮੰਦਰ, ਠੀਕ ਹੈ ਜੀ। ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।